ਗੁਰੂ ਨਾਨਕ ਦੇ ਮਿੱਠੇ ਮਿੱਠੇ ਬੋਲ ਨੇ, ਭਾਈ ਬਾਲਾ ਮਰਦਾਨਾ ਗੁਰੂ ਕੋਲ ਨੇ। ਗੁਰੂ ਨਾਨਕ ਦੇ ਮਿੱਠੇ ਮਿੱਠੇ ਬੋਲ ਨੇ, ਭਾਈ ਬਾਲਾ ਮਰਦਾਨਾ ਗੁਰੂ ਕੋਲ ਨੇ। ਨਾਮ ਜਪਾਉਂਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ। ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ। ਨਾਮ ਜਪਿਆ ਨਾ ਭਗਤੀ ਕੀਤੀ, ਤੂੰ ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਨਾਮ ਜਪਿਆ ਨਾ ਭਗਤੀ ਕੀਤੀ, ਤੂੰ ਕਿੱਥੋਂ ਪਾਲੇ ਰਾਜ ਗੱਦੀਆਂ। ਉਹ ਛੋਟੀ ਉਮਰ ਤਰੂ ਨੇ ਕੀਦੀ ਭਗਤੀ, ਉਹ ਪਦਵੀਆਂ ਪਾਈਆਂ ਵੱਡੀਆਂ। ਉਹ ਛੋਟੀ ਉਮਰ ਤਰੂ ਨੇ ਕੀਦੀ ਭਗਤੀ, ਪਦਵੀਆਂ ਪਾਈਆਂ ਵੱਡੀਆਂ। ਧੰਨੇ ਜੱਟ ਨੇ ਧਿਆਇਆ ਵੇਖ ਰੱਬ ਨੂੰ, ਉਹਦੀ ਵਾਹੀ ਕੀਤੀ ਰੱਬ ਪਤਾ ਸਭ ਨੂੰ। ਧੰਨੇ ਜੱਟ ਨੇ ਧਿਆਇਆ ਵੇਖ ਰੱਬ ਨੂੰ, ਉਹਦੀ ਵਾਹੀ ਕੀਤੀ ਰੱਬ ਪਤਾ ਸਭ ਨੂੰ। ਖੂਹ ਨੂੰ ਚਲਾਉਂਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ। ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਆ, ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਆ, ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਆ, ਭਰਮਾਂ 'ਚ ਪਈ ਦੁਨੀਆ। ਓਏ ਊਚ ਨੀਚ ਨੂੰ ਮਿਟਾ ਗੁਰੂ ਸਾਹਿਬ ਨੇ, ਉਹ ਸਿੱਧੇ ਰਾਹ ਪਈ ਦੁਨੀਆ। ਊਚ ਨੀਚ ਨੂੰ ਮਿਟਾ ਗੁਰੂ ਸਾਹਿਬ ਨੇ, ਸਿੱਧੇ ਰਾਹ ਪਈ ਦੁਨੀਆ। ਜਾਤਾਂ ਪਾਤਾਂ ਵਾਲੇ ਝਗੜੇ ਮਿਟਾਓ ਜੀ, ਸਾਂਝੀਵਾਲਤਾ ਦਾ ਸਬਕ ਸਿਖਾਓ ਜੀ। ਜਾਤਾਂ ਪਾਤਾਂ ਵਾਲੇ ਝਗੜੇ ਮਿਟਾਓ ਜੀ, ਸਾਂਝੀਵਾਲਤਾ ਦਾ ਸਬਕ ਸਿਖਾਓ ਜੀ। ਗੁਰੂ ਜੀ ਗਲ ਲਾਉਂਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ। ਉੱਥੇ ਅੰਬਲਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਉੱਥੇ ਅੰਬਲਾਂ ਦੇ ਹੋਣਗੇ ਨਿਬੇੜੇ, ਉੱਥੇ ਅੰਬਲਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਨਾਮ ਜਪਣਾ ਤੇ ਵੰਡ ਕੇ ਛਕਣਾ, ਨਾਮ ਜਪਣਾ ਤੇ ਵੰਡ ਕੇ ਛਕਣਾ, ਕਿਰਤ ਕਮਾਉਂਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ।
ਹੱਥ ਜੋੜਦਾ ਝੰਜੋਟੀ ਵਾਲਾ ਗਿੱਲ, ਹੱਥ ਜੋੜਦਾ ਝੰਜੋਟੀ ਵਾਲਾ ਗਿੱਲ, ਸੰਸਾਰੀ ਜੀਵਨ ਨਾ ਲੜ ਤੂੰ। ਉਹ ਹੱਥ ਜੋੜਦਾ ਝੰਜੋਟੀ ਵਾਲਾ ਗਿੱਲ, ਸੰਸਾਰੀ ਜੀਵਨ ਨਾ ਲੜ ਤੂੰ। ਉਹ ਕਈ ਚਿਰਾਂ ਦੇ ਮਿਲੇ ਅਸੀਂ ਵਿਛੜੇ, ਤੇ ਰੱਬ ਦਾ ਸ਼ੁਕਰ ਕਰ ਤੂੰ। ਕਈ ਚਿਰਾਂ ਦੇ ਮਿਲੇ ਅਸੀਂ ਵਿਛੜੇ, ਰੱਬ ਦਾ ਸ਼ੁਕਰ ਕਰ ਤੂੰ। ਜਿਹਨੇ ਭੇਜਿਆ ਹੈ ਵਿੱਚ ਸੰਸਾਰ ਦੇ, ਗੁਣ ਗਾਏ ਅਸੀਂ ਉਸ ਨਿਰੰਕਾਰ ਦੇ। ਜਿਹਨੇ ਭੇਜਿਆ ਹੈ ਵਿੱਚ ਸੰਸਾਰ ਦੇ, ਗੁਣ ਗਾਏ ਅਸੀਂ ਉਸ ਨਿਰੰਕਾਰ ਦੇ। ਗੁਰੂ ਜੀ ਇੰਜ ਚਾਹੁੰਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਜੀ ਫਰਮਾਉਂਦੇ ਨੇ। ਸਭਨਾ ਜੀਆਂ ਕਾ ਇੱਕ ਦਾਤਾ ਗੁਰੂ ਫਰਮਾਉਂਦੇ ਨੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰੇ ਸੱਚੇ ਪਾਤਸ਼ਾਹ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ। ਧੰਨ ਗੁਰੂ ਨਾਨਕ ਦੇਵ ਜੀ, ਸਾਰੀ ਦੁਨੀਆ ਨਾਮ ਜਪੈ, ਰੱਬ ਇੱਕੋ ਹੀ ਹੈ, ਜਾਤਾਂ ਪਾਤਾਂ ਪਟਾਈਆਂ ਗੁਰੂ ਨਾਨਕ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰੇ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਧੰਨ ਧੰਨ ਗੁਰੂ ਨਾਨਕ ਮਹਾਰਾਜ ਮਿਹਰਾਂ ਕਰਿਓ, ਤੇਰੀ ਮਿਹਰ ਹੋਈ। ਸੇਵਰਾ ਨਨਕਾਣਾ ਸਾਹਿਬ ਹੋਇਆ, ਬੜੀ ਕਿਰਪਾ ਗੁਰੂ ਨਾਨਕ ਨੇ ਮਿਹਰ ਕਰਾਈ ਆ। ਸੰਤ ਮਹਾਂਪੁਰਸ਼ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਅਨੰਦਪੁਰ ਵਾਲੇ, ਬੜੀ ਕਿਰਪਾ ਨਾਲ ਮਹਾਂਪੁਰਸ਼ਾਂ ਸ੍ਰੀ ਗੁਰੂ ਕੇ ਬਾਗ ਬਾਬਾ ਸਤਨਾਮ ਸਿੰਘ ਜੀ, ਬੜੀ ਕਿਰਪਾ ਸੰਤਾਂ ਵੱਲੋਂ ਅਸ਼ੀਰਵਾਦ ਮਿਲਦੀ ਆ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰਿਓ ਸਾਰੀ ਸੰਗਤਾਂ ਨੂੰ, ਦੇਸਾਂ ਵਿਦੇਸਾਂ 'ਚ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰਿਓ। ਪੱਤਰਕਾਰ ਧਰਮਿੰਦਰ ਸਿੰਘ ਜੀ ਔਲਖ, ਸਾਧ ਸੰਗਤ ਜੀ ਹਾਜ਼ਰੀ ਲਵਾਈ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ, ਸਾਰਾ ਪਰਿਵਾਰ ਬੜਾ ਪਿਆਰ ਸਤਿਕਾਰ ਦਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰੇ, ਨਿਹਾਲੀ ਪ੍ਰਵਾਨ, ਭੁੱਲ ਚੁੱਕ ਮਾਫ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।